ਦੋਸਤੋ, ਫਲਦਾਰ ਪੌਦੇ ਲਾਉਣ ਦਾ ਹਰ ਕੋਈ ਸ਼ੌਕ ਰੱਖਦਾ ਹੈ ਅਤੇ ਫਲਦਾਰ ਪੌਦੇ ਲੱਗ ਵੀ ਬਹੁਤ ਰਹੇ ਨੇ, ਪਰ ਉਹਨਾਂ ਨੂੰ ਪਾਲਣਾ ਕਾਫੀ ਔਖਾ ਹੈ। ਉਹ ਜਿਵੇਂ ਪੰਜਾਬੀ ਦੀ ਕਹਾਵਤ ਹੈ ਕਿ ਸੁਰਮਾ ਪਾ ਤਾਂ ਹਰੇਕ ਹੀ ਲੈਂਦੀ ਹੈ, ਪਰ ਮਟਕਾਉਣਾ ਔਖਾ ਹੈ। ਉਹ ਇੱਥੇ ਢੁਕਵੀਂ ਹੈ ਕਿ ਜਿਹੜੇ ਫਲਦਾਰ ਪੌਦੇ ਹੈ, ਲਾਉਣ ਉਪਰੰਤ ਇਹ ਬਹੁਤ ਸਾਰੀਆਂ ਇਹਨਾਂ ਨੂੰ ਸਮੱਸਿਆਵਾਂ ਆਉਂਦੀਆਂ ਸ਼ੁਰੂ ਤੋਂ ਲੈ ਕੇ ਹੀ। ਇੱਕ ਬਿਲਕੁਲ ਸ਼ੁਰੂਆਤੀ ਸਮੱਸਿਆ ਬਾਰੇ ਅੱਜ ਮੈਂ ਤੁਹਾਡੇ ਨਾਲ ਗੱਲ ਬਾਤ ਸਾਂਝੀ ਕਰ ਰਿਹਾ ਕਿ ਤੁਸੀਂ ਜਿਹੜੇ ਇਸ ਵਾਰ ਜਾਣੀ ਦੀ ਫਰਵਰੀ ਮਾਰਚ ਦੇ ਵਿੱਚ ਕੁਛ ਪੌਦੇ ਲਾਏ, ਜਿਹੜੇ ਪੱਤਝੜ ਪੌਦੇ ਸੀ ਉਹ ਲਾਏ ਹੈ, ਅਤੇ ਜਾਂ ਫਿਰ ਤੁਸੀਂ ਪਿਛਲੇ ਸਾਲ ਲਗਭਗ ਪੰਦਰਾਂ ਅਗਸਤ ਤੋਂ ਲੈ ਕੇ ਜਿਹੜੇ ਸਤੰਬਰ ਤੱਕ ਫਲਦਾਰ ਪੌਦੇ ਲਾਏ ਸੀ, ਉਹਨਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਹੁੰਦਾ ਇਹ ਹੈ ਕਿ ਜਿਹੜੇ ਸਾਡੇ ਕੋਲ ਗ੍ਰਾਫਟਡ ਪੌਦੇ ਨੇ, ਜਿਹਨਾਂ ਉੱਤੇ ਪਿਉਂਦ ਰਾਹੀਂ ਤਿਆਰ ਕੀਤੇ ਹੁੰਦੇ ਹੈ, ਤਾਂ ਉਹਨਾਂ ਦੇ ਵਿੱਚ ਇਹ ਸਮੱਸਿਆ ਆਉਂਦੀ ਹੈ ਅਤੇ ਇਹਨੂੰ ਹਰ ਹਫ਼ਤੇ ਵੇਖਣ ਦੀ ਲੋੜ ਹੁੰਦੀ ਹੈ, ਰੋਜ਼ਾਨਾ ਵੇਖਣ ਦੀ ਲੋੜ ਹੁੰਦੀ ਹੈ ਕਿ ਅਕਸਰ ਹੁੰਦਾ ਵੀ ਜਿੱਥੇ ਸਾਡੇ ਕੋਲ ਮਤਲਬ ਪਿਉਂਦ ਕੀਤੀ ਹੁੰਦੀ ਹੈ, ਇੱਕ ਦੇਸੀ ਪਹਿਲਾਂ ਬੀਜ ਬੀਜਦੇ ਹਾਂ, ਉਸ ਦੇ ਉੱਪਰ ਅਸੀਂ ਪਿਉਂਦ ਕਰਦੇ ਹਾਂ, ਤਾਂ ਜਿੱਥੇ ਪਿਉਂਦ ਕੀਤੀ ਹੁੰਦੀ ਹੈ ਉੱਥੇ ਪੋਲੀਥੀਨ ਜਿਹੀ ਵੀ ਲਪੇਟੀ ਹੁੰਦੀ ਹੈ ਕਈ ਵਾਰੀ, ਜਾਂ ਇੱਕ ਗੰਢ ਬਣੀ ਹੁੰਦੀ ਹੈ, ਤਾਂ ਉਸ ਤੋਂ ਥੱਲੇ ਫੁਟਾਰਾ ਫੁੱਟਣਾ ਸ਼ੁਰੂ ਹੋ ਜਾਂਦਾ। ਤਾਂ ਉਹਦਾ ਨੁਕਸਾਨ ਇਹ ਹੁੰਦਾ ਵੀ ਜੇ ਉਹ ਫੁਟਾਰਾ ਵੱਧ ਜਾਂਦਾ ਤਾਂ ਜਿਹੜੇ ਅਸੀਂ ਪਿਉਂਦ ਕੀਤੀ ਹੁੰਦੀ ਹੈ ਉਹ ਜਿਹੜੀ ਅੱਖ ਉਹ ਮਰ ਜਾਂਦੀ ਹੈ। ਅਤੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਅਸੀਂ ਖਾਸ ਤੌਰ 'ਤੇ ਨਿੰਬੂ ਜਾਤੀ ਹੈ, ਫਰਜ਼ ਕਰੋ ਜੇ ਨਿੰਬੂ ਜਾਤੀ ਦੇ ਪੌਦੇ ਲਾਏ ਹੁੰਦੇ ਆ, ਤਾਂ ਉਹਦੇ ਵਿੱਚ ਕਿਉਂ khatti ਦੇ ਉੱਪਰ ਉਹਦੀ ਅੱਖ ਚੜ੍ਹਾਈ ਹੁੰਦੀ ਹੈ ਅਤੇ ਆਮ ਤੌਰ 'ਤੇ ਸ਼ਿਕਾਇਤ ਆਉਂਦੀ ਹੈ ਵੀ ਅਸੀਂ ਲਾਏ kinnow ਲਾਏ ਸੀ ਜਾਂ ਸੰਤਰਾ ਲਾਇਆ ਸੀ ਜਾਂ ਮਾਲਟਾ ਲਾਇਆ ਸੀ ਜਾਂ ਚਕੋਤਰਾ ਲਾਇਆ ਸੀ ਜਾਂ ਮਿੱਠਾ ਲਾਇਆ ਸੀ, ਜਿਹੜੇ ਵੀ ਲਾਏ ਸੀ ਫਲ, ਤਾਂ ਕੁਛ ਨਿੰਬੂ ਸੀ, ਤਾਂ ਉਹਦੇ ਵਿੱਚ ਉਹ ਖੱਟੀਆਂ ਨਿਕਲ ਗਈਆਂ ਜੀ। ਉਹਦਾ ਮਤਲਬ ਅਸਲ ਵਿੱਚ ਪੌਦੇ ਵਿੱਚ ਦਾ ਕੋਈ ਮਸਲਾ ਨਹੀਂ ਹੁੰਦਾ ਗਾ, ਉਹ ਤੁਸੀਂ ਉਹ ਫੁਟਾਰੇ ਨੂੰ ਕੱਟਣਾ ਹੁੰਦਾ। ਅਤੇ ਹੁਣ ਮੈਂ ਤੁਹਾਡੇ ਨਾਲ ਸਾਂਝੀ ਗੱਲਬਾਤ ਕਰਦਾ ਵੀ ਕਿਹੜੇ ਕਿਹੜੇ ਜਿਹੜੇ ਹੈਗੇ ਆ ਸਾਡੇ ਕੋਲੇ ਫਲਦਾਰ ਪੌਦੇ ਆ ਜਿਨ੍ਹਾਂ 'ਤੇ ਧਿਆਨ ਦੇਣ ਦੀ ਲੋੜ ਹੁੰਦੀ ਹੈ ਜਾਂ ਜਿਨ੍ਹਾਂ ਨੂੰ ਅਸੀਂ ਗ੍ਰਾਫਟਿੰਗ ਰਾਹੀਂ ਤਿਆਰ ਕਰਦੇ ਹਾਂ। ਅਤੇ ਉਹਦੇ ਵਿੱਚ ਨਿੰਬੂ ਜਾਤੀ ਦੇ ਸਾਰੇ ਫਲ ਆ ਜਾਂਦੇ ਜੀ ਤਕਰੀਬਨ, ਅਤੇ ਉਸ ਤੋਂ ਬਾਅਦ amrood ਹੈ, ਅੰਬ ਹੈ, ਨਾਸ਼ਪਾਤੀ ਹੈ, ਬੇਰ ਹੈ, ਆੜੂ ਹੈ ਅਤੇ ਆਲੂਚਾ ਆ ਜਾਂਦਾ ਹੈ, ਆਮਲਾ ਵੀ ਆ ਜਾਂਦਾ ਅਤੇ ਚੀਕੂ ਹੈ, ਉਸ ਤੋਂ ਬਾਅਦ ਲੋਕਾਟ ਹੈ ਜੀ, ਅਤੇ ਅੱਜ ਕੱਲ੍ਹ ਬਿੱਲ ਵੀ ਗ੍ਰਾਫਟਡ ਆਉਣ ਲੱਗ ਗਿਆ, ਅਤੇ ਇੱਕ ਸੇਬ ਹੈ। ਇਹ ਜਿਹੜੇ ਪੌਦੇ ਹੈ ਇਹਨਾਂ ਦੇ ਵਿੱਚ ਖਾਸ ਤੌਰ 'ਤੇ ਖਿਆਲ ਰੱਖੋ ਵੀ ਥੱਲਿਓਂ ਕੋਈ ਫੁਟਾਰਾ ਫੁੱਟ ਰਿਹਾ ਤਾਂ ਉਹਨੂੰ ਨਾਲ ਦੀ ਨਾਲ ਤੋੜੀ ਜਾਓ। ਅਤੇ ਕੁਛ ਕੁ ਪੌਦੇ ਉਹ ਨੇ ਜਿਨ੍ਹਾਂ ਵਿੱਚ ਸਾਨੂੰ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ, ਜਿਹੜੇ ਸਿੱਧੇ ਬੀਜ ਤੋਂ ਉਗਾਉਂਦੇ ਆ। ਵੇਖੋ, ਮੈਂ ਪਹਿਲਾਂ ਜ਼ਿਕਰ ਕੀਤਾ amrood ਦਾ, ਪਰ amrood ਕੁਛ ਬੀਜ ਤੋਂ ਵੀ ਉਗਾਏ ਜਾਂਦੇ ਆ। ਹਾਲਾਂਕਿ ਬੀਜ ਤੋਂ ਉਗਾਏ ਜਾਣ ਵਾਲੇ ਜਿਹੜੇ amrood ਹੈ ਉਹਨਾਂ ਨੂੰ ਫਲ ਕਾਫੀ ਦੇਰ ਨਾਲ ਲੱਗਦਾ, ਫਲ ਛੋਟਾ ਹੁੰਦਾ ਪਰ ਮਿਠਾਸ ਹੁੰਦੀ ਹੈ ਉਹਦੇ ਵਿੱਚ। ਅਤੇ ਖਾਸ ਤੌਰ ਦੇ ਉੱਤੇ ਤੁਸੀਂ ਜਿਹੜੇ ਇਹ ਪੌਦੇ ਕਈ ਵਾਰੀ ਸਨ ਇੱਥੇ ਲੋਕ ਲੰਗਰ ਵੀ ਲਾਉਂਦੇ ਨੇ ਜਾਂ ਵੰਡਦੇ ਨੇ, ਉੱਥੋਂ ਹੀ ਮਿਲ ਜਾਂਦੇ, ਅਤੇ ਜਾਂ ਫਿਰ ਜੰਗਲਾਤ ਮਹਿਕਮਾ ਜਿਹੜਾ ਫੋਰੈਸਟ ਡਿਪਾਰਟਮੈਂਟ ਆ ਉਹ ਵੀ ਅਮਰੂਦਾਂ ਦੇ ਪੌਦੇ ਤਿਆਰ ਕਰਦਾ, ਉਹ ਬੀਜ ਤੋਂ ਤਿਆਰ ਕਰਦਾ। ਅਤੇ ਉਹ ਜਿਹੜੇ ਉਹਨਾਂ ਨੂੰ ਕੋਈ ਲੋੜ ਨਹੀਂ ਥੱਲਿਓਂ ਉਹਦਾ ਫੁਟਾਰਾ ਤੋੜਨ ਦੀ, ਅਤੇ ਹੁੰਦਾ ਵੀ ਨਹੀਂ ਫੁਟਾਰਾ ਉਹਦਾ, ਕਿਉਂਕਿ ਉੱਥੇ ਗ੍ਰਾਫਟਿੰਗ ਨਹੀਂ ਹੋਈ ਹੁੰਦੀ।
ਉਸ ਤੋਂ ਬਾਅਦ ਸਾਡੇ ਕੋਲੇ ਹੈਗੀ ਹੈ ਜੀ ਲੀਚੀ ਹੈ, ਇਹਦੇ ਵਿੱਚ ਵੀ ਕੋਈ ਗ੍ਰਾਫਟਿੰਗ ਨਹੀਂ ਹੋਈ ਹੁੰਦੀ। ਇਸ ਤਰ੍ਹਾਂ ਅੰਗੂਰ ਹੈ, ਅੰਗੂਰ ਦੀਆਂ ਕਲਮਾਂ ਲੱਗੀਆਂ ਹੁੰਦੀਆਂ ਸਿੱਧੀਆਂ, ਅਸੀਂ ਆਪ ਵੀ ਘਰ ਕੱਟ ਕੇ ਲਾ ਸਕਦੇ ਹਾਂ, ਉਹਦੇ ਵਿੱਚ ਕੋਈ ਇਸ ਤਰ੍ਹਾਂ ਦੇ ਫਟਾਰੇ ਦੀ ਸਮੱਸਿਆ ਨਹੀਂ ਆਉਂਦੀ। ਅਤੇ ਆਮਲੇ ਦੇ ਵਿੱਚ ਜੇ ਗ੍ਰਾਫਟਡ ਹੈ ਫਿਰ ਆਉਂਦੀ ਹੈ, ਅਤੇ ਜੇ ਨਹੀਂ ਤਾਂ ਦੇਸੀ ਔ ਔਲੇ ਦੇ ਵਿੱਚ ਨਹੀਂ ਆਉਂਦੀ ਗੀ। ਆਮ ਤੌਰ 'ਤੇ ਅਸੀਂ ਔਲੇ ਦੇ ਪੌਦੇ ਦੋ ਲਾਉਂਦੇ ਹਾਂ, ਦੇਸੀ ਅਤੇ ਇੱਕ ਦੂਸਰਾ, ਕਿਉਂਕਿ ਇਹ 'ਚ ਸੈਲਫ ਪੋਲੀਨੇਸ਼ਨ ਘੱਟ ਹੁੰਦੀ ਹੈ, ਕ੍ਰੋਸ ਪੋਲੀਨੇਸ਼ਨ ਨਾਲ ਜ਼ਿਆਦਾ ਫਲ ਲੱਗਦਾ। ਅਤੇ ਉਸ ਤੋਂ ਬਾਅਦ ਅਸੀਂ ਕੇਲਾ ਲਾ ਸਕਦੇ ਹਾਂ ਜੀ, ਯੂਨੀਵਰਸਿਟੀ ਵੱਲੋਂ ਸੁਝਾਅ ਸੁਝਾਇਆ ਗਿਆ, ਇਹਦੀਆਂ ਕਿਸਮਾਂ ਹੈਗੀਆਂ ਬਕਾਇਦਾ, ਅਤੇ ਪਰ ਇਹਦਾ ਵੀ ਪਾਲਣ ਪੋਸ਼ਣ ਕਾਫੀ ਮੁਸ਼ਕਿਲ ਹੈ ਕਿ ਉਹਦੀਆਂ ਜਿਹੜੀਆਂ ਸਕਰਸ ਆ ਥੱਲਿਓਂ ਉਹ ਕੱਟਣੀਆਂ ਪੈਂਦੀਆਂ ਜਦੋਂ ਇੱਕ ਵਾਰੀ ਫਲ ਲੈ ਜਾਣ, ਅਤੇ ਉਹ ਇੱਕ ਵੱਖਰੀ ਵੀਡੀਓ ਬਣਾਵਾਂਗੇ ਉਹਦੇ ਲਈ। ਇਸ ਕਰਕੇ ਇਹਦੇ ਵਿੱਚ ਵੀ ਕੋਈ ਗ੍ਰਾਫਟਿੰਗ ਨਹੀਂ ਹੁੰਦੀ ਗੀ। ਪਪੀਤਾ ਹੈ, ਪਪੀਤੇ ਵਿੱਚ ਵੀ ਕੋਈ ਗ੍ਰਾਫਟਿੰਗ ਨਹੀਂ, ਇਹਦੇ ਵਿੱਚ ਸਾਨੂੰ ਕੋਈ ਫਟਾਰਾ ਤੋੜਨ ਦੀ ਲੋੜ ਨਹੀਂ। ਅਨਾਰ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਸਮੱਸਿਆ ਨਹੀਂ ਹੈਗੀ। ਅਤੇ ਸਟਰਾਬੇਰੀ ਹੈ, ਫਾਲਸ ਹੈ, ਇਹ ਵੀ ਬੀਜ ਤੋਂ ਹੋ ਜਾਂਦੇ ਨੇ। ਅੰਜੀਰ ਦੀਆਂ ਅਸੀਂ ਕਲਮਾਂ ਕੱਟ ਕੇ ਲਾਉਂਦੇ, ਇਹਦੇ ਵਿੱਚ ਵੀ ਕੋਈ ਲੋੜ ਨਹੀਂ ਸਾਨੂੰ। ਅਤੇ ਇਸ ਤਰੀਕੇ ਨਾਲ ਖਜੂਰ ਹੈ, ਡਰੈਗਨ ਫਰੂਟ ਹੈ, ਇਹ ਜਿਹੜੇ ਫਲ ਹੈ ਇਹਨਾਂ ਨੂੰ ਫਟਾਰਾ ਥੱਲਿਓਂ ਕੋਈ ਨਹੀਂ ਆਉਂਦਾ, ਨਾ ਹੀ ਕੋਈ ਤੋੜਨ ਦੀ ਲੋੜ ਹੈ। ਸੋ ਉਮੀਦ ਹੈ ਤੁਸੀਂ ਇਸ ਗੱਲ ਦਾ ਖਿਆਲ ਰੱਖੋਗੇ, ਅਤੇ ਨਹੀਂ ਤਾਂ ਫਿਰ ਤੁਹਾਡੇ ਨਾਲ ਇਹ ਜਿਹੜਾ ਹੈਗਾ ਚੜ੍ਹਾਈ ਹੋਈ ਅੱਖ ਹੈ, ਥੱਲਿਓਂ ਵਾਲਾ ਫਟਾਰਾ ਉਹ ਧੋਖਾ ਕਰ ਜਾਏਗਾ ਅਤੇ ਅਸੀਂ ਲੰਬੀ ਉਡੀਕ ਤੋਂ ਬਾਅਦ ਵੀ ਆਪਣਾ ਮਨਪਸੰਦ ਫਲ ਨਹੀਂ ਲੈ ਸਕਾਂਗੇ। ਉਮੀਦ ਹੈ ਤੁਸੀਂ ਇਸ ਗੱਲ ਦਾ ਖਿਆਲ ਰੱਖੋਗੇ ਅਤੇ ਹੋਰ ਵੀ ਤੁਹਾਡੇ ਵਿਚਾਰ ਜੇ ਹੋਣ ਤਾਂ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਨੇ। ਬਹੁਤ ਬਹੁਤ ਧੰਨਵਾਦ।